ਜੀ, ਉਹਨਾਂ ਦਾ 10 ਸਾਲ ਦਾ ਮਲਟੀਪਲ ਵੀਜ਼ਾ ਲੱਗਿਆ ਸੀ ਟੂਰਿਸਟ, ਉਹਨਾਂ ਦਾ ਹੋਟਲ ਬੁਕਿੰਗ 'ਤੇ ਵੀਜ਼ਾ ਲੱਗਿਆ ਹੈ ਤੇ ਉਹ ਇੱਥੋਂ ਚਲੇ ਗਏ ਸੀਗੇ। ਡਾਇਰੈਕਟ ਫਲਾਈਟ ਸੀ ਉਹਨਾਂ ਦੀ। Canada ਪਹੁੰਚ ਕੇ ਉਹਨਾਂ ਨੂੰ ਕੋਚ ਨੂੰ ਪੁੱਛਿਆ ਗਿਆ ਕਿ ਜਾਂ ਤਾਂ ਤੁਸੀਂ ਰਿਫਿਊਜੀ ਕੇਸ ਪਾ ਦਿਓ ਜਾਂ ਫਿਰ ਵਾਪਸ ਹੋ ਜਾਓ। ਉੱਥੇ ਜਿੰਨੇ ਵੀ ਲੋਕ ਸੀਗੇ ਜਾਂ ਟੂਰਿਸਟ ਆਏ ਹੋਏ ਸੀ, ਚਾਹੇ ਉਹ ਸਪੋਂਸਰਡ ਹੈਗੇ ਨੇ ਜਾਂ ਟੂਰਿਸਟ ਪਰਪਸ ਲਈ ਆਏ ਨੇ, ਸਭ ਨੂੰ ਉਹ ਕਹਿ ਰਹੇ ਨੇਗੇ ਕਿ ਤੁਸੀਂ ਰਿਫਿਊਜੀ ਹੀ ਪਾ ਲਓ।
ਹੂੰ। Canada ਇਮੀਗ੍ਰੇਸ਼ਨ ਹੈ, ਉਹ ਇਸ ਤਰੀਕੇ ਦੇ ਨਾਲ ਜਿਹੜਾ ਇੰਡੀਆ ਦੇ ਲੋਕ ਨੇ ਉਹਨਾਂ ਦੇ ਨਾਲ ਧੱਕਾ ਕਿਵੇਂ ਕਰ ਸਕਦਾ? ਇਹ ਕਿਵੇਂ ਕਿਹਾ ਜਾ ਸਕਦਾ ਕਿ ਤੁਸੀਂ ਧੱਕੇ ਦੇ ਨਾਲ ਰਿਫਿਊਜ਼ੀ ਹੀ ਕਰੋ ਜਾਂ ਫਿਰ ਵਾਪਸ ਜਾਓ? ਇਹ Canada ਇਮੀਗ੍ਰੇਸ਼ਨ ਕਿਉਂ ਇਹ ਚੀਜ਼ਾਂ ਕਰ ਰਿਹਾ ਹੈ?
ਉਹਨਾਂ ਨੇ ਕਿਹਾ ਕਿ ਚਲੋ ਕੁਛ ਸਾਨੂੰ ਐਂਟਰੀ ਤਾਂ ਦੇ ਦਿਓ ਜੋ ਸਾਡੀ ਜੈਨੂਅਨ ਹੈਗੀ। ਪੇਮੈਂਟ ਰਿਸਿਪਟ ਹੈ, ਉਹ ਵੀ ਅਸੀਂ ਉਹਨਾਂ ਨੂੰ ਹੈਂਡ ਓਵਰ ਕਰਤੀ, ਬੁਕਿੰਗ ਵੀ ਦਿਖਾਤੀ ਕਿ ਸਾਡੀ ਜੈਨੂਅਨ ਬੁਕਿੰਗ ਹੈਗੀ ਹੈ ਕਿ ਅਸੀਂ ਸਿਰਫ ਟੂਰਿਸਟ ਪਰਪਸ ਲਈ ਆਏ ਹਾਂ, ਅਸੀਂ ਇੱਥੇ ਕੋਈ ਰਹਿਣਾ ਨਹੀਂ ਹੈਗਾ। ਪਰ ਉਹਨਾਂ ਨੇ ਕੋਈ ਬਿਲੀਵ ਹੀ ਨਹੀਂ ਕੀਤਾ। ਮੇਰੇ ਹਸਬੈਂਡ ਨੇ ਮਨਾ ਕਰਤਾ ਰਿਫਿਊਜੀ ਪਾਉਣਾ ਤੇ ਫਿਰ ਹੁਣ ਉਹਨਾਂ ਨੇ ਕਿਹਾ ਕਿ ਤੁਹਾਨੂੰ ਵਾਪਸ ਜਾਣਾ ਪਏਗਾ ਔਰ ਉਹਨਾਂ ਨੂੰ ਕੋਈ ਡਿਪੋਰਟ ਨਹੀਂ ਕੀਤਾ ਗਿਆ, ਡੈਪੂਟੇਸ਼ਨ ਦੀ ਸਟੈਂਪ ਵੀ ਨਹੀਂ ਲਗਾਈ ਗਈ ਉਹਨਾਂ ਦੇ ਪਾਸਪੋਰਟ 'ਤੇ। ਉਹਨਾਂ ਨੂੰ ਬਸ ਇਹ ਸਾਈਨ ਕਰਵਾ ਲਏ ਆ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇੰਡੀਆ ਵਾਪਸ ਚੱਲਾਂ।
ਕੀ ਸਾਰੇ ਲੋਕਾਂ ਦੇ ਨਾਲ Canada ਇਮੀਗ੍ਰੇਸ਼ਨ ਦੇ ਵੱਲੋਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਉਹ ਹੁਣ ਦਾ ਟਾਈਮ ਹੈ ਨਾ, ਬਹੁਤ ਜ਼ਿਆਦਾ ਵੀਜ਼ਾ ਚੱਲ ਦੇ ਰਹੇ ਨੇ ਉਹ ਟੂਰਿਸਟ ਵਾਲਿਆਂ ਨੂੰ। ਅਗਰ ਉਹਨਾਂ ਨੇ ਐਂਟਰੀ ਨਹੀਂ ਦੇਣੀ ਹੈਗੀ ਤਾਂ ਫਿਰ ਉਹ ਫਾਈਲਿੰਗ ਆਫਿਸਰ ਹੈਗੇ ਨੇ ਜਾਂ ਵੀਜ਼ਾ ਆਫਿਸਰ ਹੈਗੇ ਨੇਗੇ, ਉਹ ਵੀਜ਼ਾ ਕਿਉਂ ਇਸ਼ੂ ਕਰ ਰਹੇ ਨੇ ਕਲਾਇੰਟਸ ਨੂੰ? ਫਾਈਨੈਂਸ਼ੀਅਲੀ ਲੋਸ ਹੋ ਗਿਆ ਕਾਫੀ ਜ਼ਿਆਦਾ, ਟਿਕਟਾਂ ਬੁੱਕ ਕਰਵਾਈਆਂ, ਹੋਟਲਸ ਬੁੱਕ ਕਰੇ ਨੇ, ਇੰਸ਼ੋਰੈਂਸ ਕਰਵਾਈਆਂ ਨੇ।
ਹੂੰ।
ਇਸ ਸਭ ਦਾ ਨੂੰ ਹਰਜਾਨਾ ਕੌਣ ਜ਼ਿੰਮੇਵਾਰ ਹੈ? ਇਹ ਤਾਂ ਖੁਦ ਦਾ ਹੀ ਲੋਸ ਹੋਇਆ ਨਾ।
ਹੂੰ। ਹੈਲੋ, ਸੁਖਵਿੰਦਰ ਕੌਰ ਗੱਲ ਕਰਦੇ ਹੋ ਜੀ?
ਹਾਂਜੀ। ਹਾਂਜੀ।
ਕੀ ਮਸਲਾ ਹੋਇਆ ਜੀ? ਜਾਣਕਾਰੀ ਮਿਲ ਰਹੀ ਹੈ ਵੀ ਤੁਹਾਡੇ 10 ਸਾਲ ਦਾ ਮਲਟੀਪਲ ਵੀਜ਼ਾ ਲੱਗਾ ਸੀ Canada ਦਾ, ਤੇ ਉਹਦੇ ਵਿੱਚ ਕੀ ਗੱਲਬਾਤ ਹੋਈ?
ਹਾਂਜੀ।
Canada ਇਮੀਗ੍ਰੇਸ਼ਨ ਦੇ ਵੱਲੋਂ ਜਿਹੜੇ ਤੁਹਾਡੇ ਹਸਬੈਂਡ ਨੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਆ ਜਾਂ ਖੁਦ ਮਰਜ਼ੀ ਨਾਲ ਵਾਪਸ ਕਿਉਂ ਆ ਰਹੇ ਇਮੀਗ੍ਰੇਸ਼ਨ ਤੋਂ Canada ਜਾ ਕੇ?
ਹਾਂਜੀ ਵੀਰ ਜੀ, ਉਹਨਾਂ ਦਾ 10 ਸਾਲ ਦਾ ਮਲਟੀਪਲ ਵੀਜ਼ਾ ਲੱਗਿਆ ਸੀ ਟੂਰਿਸਟ, ਉਹਨਾਂ ਦਾ ਹੋਟਲ ਬੁਕਿੰਗ 'ਤੇ ਵੀਜ਼ਾ ਲੱਗਿਆ ਹੈ ਤੇ ਉਹ ਇੱਥੋਂ ਚਲੇ ਗਏ ਸੀਗੇ। ਡਾਇਰੈਕਟ ਫਲਾਈਟ ਸੀ ਉਹਨਾਂ ਦੀ। Canada ਪਹੁੰਚ ਕੇ ਉਹਨਾਂ ਨੂੰ ਕੋਚ ਨੂੰ ਪੁੱਛਿਆ ਗਿਆ ਕਿ ਜਾਂ ਤਾਂ ਤੁਸੀਂ ਰਿਫਿਊਜੀ ਕੇਸ ਪਾ ਦਿਓ ਜਾਂ ਫਿਰ ਵਾਪਸ ਹੋ ਜਾਓ। ਤੇ ਬਟ ਮੇਰੇ ਹਸਬੈਂਡ ਨੇ ਇਹ ਡਿਸਾਈਡ ਕੀਤਾ ਕਿ ਉਹ ਵਾਪਸ ਹੀ ਜਾਣਗੇ ਆਪਣੀ ਫੈਮਿਲੀ ਕੋਲ। ਉੱਥੇ ਜਿੰਨੇ ਵੀ ਲੋਕ ਸੀਗੇ ਜਾਂ ਟੂਰਿਸਟ ਆਏ ਹੋਏ ਸੀ, ਚਾਹੇ ਉਹ ਸਪੋਂਸਰਡ ਹੈਗੇ ਨੇ ਜਾਂ ਟੂਰਿਸਟ ਪਰਪਸ ਲਈ ਆਏ ਨੇ, ਸਭ ਨੂੰ ਉਹ ਕਹਿ ਰਹੇ ਨੇਗੇ ਕਿ ਤੁਸੀਂ ਰਿਫਿਊਜੀ ਹੀ ਪਾ ਲਓ।
ਹੂੰ। ਨਹੀਂ, Canada ਇਮੀਗ੍ਰੇਸ਼ਨ ਹੈ, ਉਹ ਇਸ ਤਰੀਕੇ ਦੇ ਨਾਲ ਜਿਹੜਾ ਇੰਡੀਆ ਦੇ ਲੋਕ ਨੇ ਉਹਨਾਂ ਦੇ ਨਾਲ ਧੱਕਾ ਕਿਵੇਂ ਕਰ ਸਕਦਾ ਹੈ?
ਉਹ ਸਭ ਤੋਂ
ਉਹਨਾਂ ਨੂੰ ਫੋਰਸਲੀ ਇਹ ਕਿਵੇਂ ਕਿਹਾ ਜਾ ਸਕਦਾ ਕਿ ਤੁਸੀਂ ਧੱਕੇ ਦੇ ਨਾਲ ਰਿਫਿਊਜ਼ੀ ਹੀ ਕਰੋ ਜਾਂ ਫਿਰ ਵਾਪਸ ਜਾਓ?
ਇਹ ਤਾਂ
ਇਹ Canada ਇਮੀਗ੍ਰੇਸ਼ਨ ਕਿਉਂ ਇਹ ਚੀਜ਼ਾਂ ਕਰ ਰਿਹਾ ਹੈ?
ਤੇ ਇਸ ਪਾਲਿਸੀ ਵਾਲੇ ਕੋ ਆਪਾਂ ਇੱਥੇ ਬੈਠੇ ਕੁਛ ਨਹੀਂ ਸਮਝ ਸਕਦੇ, ਕਿਉਂਕਿ ਉਹ ਉਹਨਾਂ ਦੀ ਆਫਿਸਰ ਹੈਗੇ ਨੇ, ਉਹ ਉਹਨਾਂ ਦਾ ਹੀ ਹੈਗਾ ਜੋ ਵੀ ਉਹਨਾਂ ਦੇ ਥੋਟਸ ਹੈਗੇ ਨੇ ਕਿ ਕਿਉਂ ਉਹ ਰਿਫਿਊਜੀ ਕਹਿ ਰਹੇ ਨੇ ਪਾਉਣ ਲਈ ਤੇ ਜਾਂ ਵਾਪਸ ਜਾਣ ਲਈ ਕਹਿ ਰਹੇ ਨੇ। ਜਿਵੇਂ ਮੇਰੇ ਹਸਬੈਂਡ ਨੇ ਕਿਹਾ ਸੀਗਾ ਕਿ ਉਹ ਚਲੋ ਵਾਪਸ ਜਾਣ ਲਈ ਰੈਡੀ ਨੇ, ਤਾਂ ਫਿਰ ਉਹਨਾਂ ਨੇ ਕਿਹਾ ਕਿ ਚਲੋ ਕੁਛ ਸਾਨੂੰ ਐਂਟਰੀ ਤਾਂ ਦੇ ਦਿਓ ਜੋ ਸਾਡੀ ਜੈਨੂਅਨ ਹੈਗੀ, ਕਿ ਸੋ ਜੋ ਜੈਨੂਅਨ ਬੁਕਿੰਗ ਹੈਗੀ ਹੈਗੀ, ਰਿਟਰਨ ਟਿਕਟ ਹੈਗੀ ਉਹਨਾਂ ਕੋਲ, ਸਭ ਕੁਝ ਸਹੀ ਹੈ, ਕਿਉਂਕਿ ਉਹ ਸਿਰਫ ਟੂਰਿਸਟ ਪਰਪਜ਼ ਲਈ ਗਏ ਸੀਗੇ, ਨਾ ਕਿ ਉੱਥੇ ਉਹਨਾਂ ਨੇ ਅੱਗੇ ਵੀਜ਼ਾ ਐਕਸਟੈਂਡ ਕਰਨਾ ਸੀਗਾ, ਉਹ ਇੱਕ ਹਫ਼ਤੇ ਲਈ ਹੀ ਗਏ ਸੀ।
ਹੂੰ
ਬਟ ਹਾਂਜੀ, ਉਹਨਾਂ ਨੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਕਿ ਤੁਹਾਡੀ ਹੋਟਲ ਬੁਕਿੰਗ ਵੀ ਫੇਕ ਹੈ, ਤੁਹਾਡਾ ਇਹ ਡਾਕੂਮੈਂਟ ਵੀ ਫੇਕ ਹੈ। ਬਟ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਹੋਟਲ ਨਾਲ ਵੀ ਗੱਲ ਕਰਵਾ ਦਿੱਤੀ ਹੈ, ਪਰ ਜਿਹੜੀ ਪੇਮੈਂਟ ਰਿਸਿਪਟ ਆ ਉਹ ਵੀ ਅਸੀਂ ਉਹਨਾਂ ਨੂੰ ਹੈਂਡ ਓਵਰ ਕਰਤੀ, ਬੁਕਿੰਗ ਵੀ ਦਿਖਾਤੀ ਕਿ ਸਾਡੀ ਜੈਨੂਅਨ ਬੁਕਿੰਗ ਹੈਗੀ ਹੈ, ਕਿ ਅਸੀਂ ਸਿਰਫ ਟੂਰਿਸਟ ਪਰਪਜ਼ ਲਈ ਆਏ ਹਾਂ, ਅਸੀਂ ਇੱਥੇ ਕੋਈ ਰਹਿਣਾ ਨਹੀਂ ਹੈਗਾ। ਪਰ ਉਹਨਾਂ ਨੇ ਕੋਈ ਬਿਲੀਵ ਹੀ ਨਹੀਂ ਕੀਤਾ ਹੈਗਾ, ਉਹ ਬਸ ਇਸੇ ਚੀਜ਼ 'ਤੇ ਹੀ ਸੀਗੇ ਕਿ ਰਿਫਿਊਜੀ ਜਾਓ ਬਸ। ਮੇਰੇ ਹਸਬੈਂਡ ਨੇ ਮਨਾ ਕਰਤਾ ਰਿਫਿਊਜੀ ਪਾਉਣਾ, ਤੇ ਫਿਰ ਹੁਣ ਉਹਨਾਂ ਨੇ ਕਿਹਾ ਕਿ ਤੁਹਾਨੂੰ ਵਾਪਸ ਜਾਣਾ ਪਏਗਾ, ਔਰ ਉਹਨਾਂ ਨੂੰ ਕੋਈ ਡਿਪੋਰਟ ਨਹੀਂ ਕੀਤਾ ਗਿਆ, ਕੋਈ ਡੈਪੂਟੇਸ਼ਨ ਦੀ ਸਟੈਂਪ ਵੀ ਨਹੀਂ ਲਗਾਈ ਗਈ ਉਹਨਾਂ ਦੇ ਪਾਸਪੋਰਟ 'ਤੇ।
ਹੂੰ
ਉਹਨਾਂ ਨੂੰ ਬਸ ਇਹ ਸਾਈਨ ਕਰਵਾ ਲਏ ਆ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇੰਡੀਆ ਵਾਪਸ ਚੱਲਾਂ।
ਹੂੰ।
ਜੀ।
ਉੱਥੇ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਟੂਰਿਸਟ ਵੀਜ਼ੇ ਤੇ ਗਏ ਹੋਣਗੇ ਜਾਂ ਸਟੂਡੈਂਟ ਵੀਜ਼ੇ ਤੇ ਵੀ ਗਏ ਹੋਣਗੇ, ਕੀ ਸਾਰੇ ਲੋਕਾਂ ਦੇ ਨਾਲ Canada ਇਮੀਗ੍ਰੇਸ਼ਨ ਦੇ ਵੱਲੋਂ ਇਸ ਤਰ੍ਹਾਂ ਕੀਤਾ ਜਾ ਰਿਹਾ?
ਇਹਦੇ ਬਾਰੇ ਮੈਨੂੰ ਪ੍ਰੋਪਰ ਕੋਈ ਨੌਲੇਜ ਨਹੀਂ ਹੈਗੀ, ਬਟ ਸੁਣਨ 'ਚ ਬਸ ਇਹੀ ਆਇਆ ਗਾ ਕਿ ਜ਼ਿਆਦਾਤਰ ਇਹ ਟੂਰਿਸਟ ਵੀਜ਼ਾ ਵਾਲਿਆਂ ਨਾਲ ਜਾਂ ਵਿਜ਼ਟਰ ਵੀਜ਼ਾ ਨਾਲ ਹੀ ਹੋ ਰਿਹਾ ਗਾ, ਕਿਉਂਕਿ ਜੋ ਹੁਣ ਦਾ ਟਾਈਮ ਹੈ ਨਾ, ਬਹੁਤ ਜ਼ਿਆਦਾ ਵੀਜ਼ਾ ਚੱਲ ਦੇ ਰਹੇ ਨੇ ਉਹ ਟੂਰਿਸਟ ਵਾਲਿਆਂ ਨੂੰ। ਤੇ ਬਟ ਕੁਐਸਚਨ ਇਹੀ ਉੱਠ ਰਿਹਾ ਗਾ ਕਿ ਅਗਰ ਉਹਨਾਂ ਨੇ ਐਂਟਰੀ ਨਹੀਂ ਦੇਣੀ ਹੈਗੀ ਤਾਂ ਫਿਰ ਉਹ ਫਾਈਲਿੰਗ ਆਫਿਸਰ ਹੈਗੇ ਜਾਂ ਵੀਜ਼ਾ ਆਫਿਸਰ ਹੈਗੇ ਨੇਗੇ, ਉਹ ਵੀਜ਼ਾ ਕਿਉਂ ਇਸ਼ੂ ਕਰ ਰਹੇ ਨੇ ਕਲਾਇੰਟਸ ਨੂੰ ਉਹਨੂੰ, ਕਿ ਉਸੇ ਟਾਈਮ ਹੀ ਉਹ ਵੀਜ਼ਾ ਹੀ ਨਾ ਦੇਵੇ, ਕਿਉਂਕਿ ਇਹਦੇ ਨਾਲ ਅਗਰ ਵੀਜ਼ਾ ਨਹੀਂ ਦੇਣਗੇ ਤਾਂ ਉਹਨਾਂ ਨੂੰ ਸੈਟਿਸਫੈਕਸ਼ਨ ਹੋ ਜਾਏਗੀ ਕਿ ਜੋ ਵੀ ਕਲਾਇੰਟ ਹੈਗੇ ਨੇ।
ਹੂੰ
ਬਟ ਹੁਣ ਜਿਵੇਂ ਮੇਰੇ ਹਸਬੈਂਡ ਉਹ ਵਾਪਸ ਆ ਰਹੇ ਨੇ, ਚਲੋ ਚਾਹੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਾਓ ਵਾਪਸ, ਸਿਰਫ ਇਹੀ ਲਿਖਵਾਇਆ ਗਿਆ ਉਹਨਾਂ ਤੋਂ। ਤੇ ਬਟ ਇਹਦੇ ਨਾਲ ਫਰਕ ਤਾਂ ਪੈ ਗਿਆ ਨਾ, ਇੱਕ ਤਾਂ ਫਾਈਨੈਂਸ਼ੀਅਲੀ ਲੋਸ ਹੋ ਗਿਆ ਕਾਫੀ ਜ਼ਿਆਦਾ, ਟਿਕਟਾਂ ਬੁੱਕ ਕਰਵਾਈਆਂ, ਹੋਟਲਸ ਬੁੱਕ ਕਰੇ ਨੇ, ਇੰਸ਼ੋਰੈਂਸ ਕਰਵਾਈਆਂ ਨੇ, ਇਸ ਸਭ ਦਾ ਨੂੰ ਹਰਜਾਨਾ ਕੌਣ ਜ਼ਿੰਮੇਵਾਰ ਹੈ?
ਹੂੰ
ਇਹ ਤਾਂ ਖੁਦ ਦਾ ਹੀ ਲੋਸ ਹੋਇਆ ਨਾ, ਉਹਨਾਂ ਦਾ ਕੋਈ ਲੋਸ ਨਹੀਂ ਹੋਇਆ।
ਹੂੰ ਹੂੰ।
ਹੁਣ ਸੈਕਿੰਡ ਕੁਐਸਚਨ ਇਹ ਹੈਗਾ ਕਿ ਉਹ ਇੰਨੇ ਜ਼ਿਆਦਾ ਰਿਫਿਊਜੀ ਕੇਸ ਪਵਾ ਰਹੇ ਨੇਗੇ, ਇਹ ਕਿੱਥੋਂ ਤੱਕ ਸਹੀ ਹੈ ਔਰ ਇਸ ਦਾ ਰਿਜ਼ਲਟ ਕੀ ਆਊਗਾ, ਇਹ ਵੀ ਕਿਸੇ ਨੂੰ ਨਹੀਂ ਪਤਾ ਹੈਗਾ।
ਬਹੁਤ ਸਾਰੇ ਲੋਕਾਂ ਦਾ ਪੁਆਇੰਟ ਆਫ View ਗੱਲਬਾਤ ਨੂੰ ਸੁਣਨ ਤੋਂ ਬਾਅਦ ਇਹ ਹੋਏਗਾ ਕਿ ਯਾਰ ਇੱਥੇ ਲੋਕ ਕੈਨੇਡਾ ਜਾਣ ਨੂੰ ਤਰਸਦੇ ਆ, ਵੀਜ਼ੇ ਨੂੰ ਤਰਸਦੇ, ਤੇ ਇਹਨਾਂ ਨੂੰ ਐਂਟਰੀ ਵਾਸਤੇ ਜਿਹੜਾ ਸੀ ਰਿਫਿਊਜੀ ਵੀਜ਼ਾ ਪਵਾ ਲੈਣਾ ਚਾਹੀਦਾ ਸੀ। ਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਕੀ ਸਮਝਦੇ ਆ?
ਵੈਸੇ ਮੈਨੂੰ ਰਿਫਿਊਜੀ ਬਾਰੇ ਇੰਨੀ ਜ਼ਿਆਦਾ ਨੌਲੇਜ ਨਹੀਂ ਹੈਗੀ, ਬਟ ਜਿੱਥੇ ਤੱਕ ਮੈਨੂੰ ਸਮਝ ਹੈਗੀ ਕਿ ਆਪਾਂ ਇੰਡੀਆ ਤੋਂ ਬਿਲੋਂਗ ਕਰਦੇ ਹਾਂ, ਤਾਂ ਇਹ ਆਪਾਂ ਇੱਥੇ ਆਪਣੀ ਜਨਮ ਭੂਮੀ ਹੈ, ਤਾਂ ਆਪਾਂ ਕਿਉਂ ਆਪਣੀ ਇੰਡੀਆ ਦੇ ਖਿਲਾਫ ਆਪਾਂ ਕਹਿ ਸਕਦੇ ਹਾਂ ਕਿ ਸਾਨੂੰ ਇੱਥੇ ਥ੍ਰੈਟ ਹੈਗਾ।
ਹੂੰ।
ਤੇ ਇਸੇ ਕਰਕੇ ਮੇਰੇ ਹਸਬੈਂਡ ਨੇ ਮਨਾ ਕੀਤਾ ਕਿ ਉਹ ਇੰਡੀਆ ਆਪਣੀ ਫੈਮਿਲੀ ਨਾਲ ਇੰਡੀਆ ਵਿੱਚ ਹੀ ਰਹਿਣਾ ਚਾਹੁੰਦੇ ਨੇਗੇ, ਨਾ ਕਿ ਰਿਫਿਊਜੀ ਪਾ ਕੇ ਉਹ ਇੰਡੀਆ ਦੇ ਖਿਲਾਫ ਜਾ ਕੇ ਉੱਥੇ ਰਿਫਿਊਜੀ ਕੇਸ ਪਾ ਦੇਣ।
ਤੇ ਤੁਸੀਂ ਇਸ ਤੋਂ ਬਾਅਦ ਜਿਹੜੇ ਤੁਹਾਡੇ ਹਸਬੈਂਡ ਨੇ, ਫਿਰ ਉਹਨਾਂ ਦੇ ਵੱਲੋਂ ਕੀ ਰਿਐਕਟ ਕੀਤਾ ਜਾ ਰਿਹਾ ਹੈ? ਉਹ ਵਾਪਸ ਆ ਰਹੇ ਆ ਜਾਂ ਇਸ ਤਰ੍ਹਾਂ ਦਾ ਕੋਈ ਜਾਣਕਾਰੀ?
ਜੀ, ਉਹ ਵਾਪਸ ਹੀ ਆ ਰਹੇ ਨੇਗੇ। ਉਹਨਾਂ ਨੂੰ ਏਅਰਪੋਰਟ ਤੇ 12 ਤੋਂ 13 ਘੰਟੇ ਰੱਖਿਆ ਗਿਆ। ਬਸ ਹੁਣ ਉਹ ਵਾਪਸ ਆ ਰਹੇ ਨੇਗੇ, ਉੱਥੇ ਉਹਨਾਂ ਨੂੰ ਐਂਟਰੀ ਨਹੀਂ ਦਿੱਤੀ ਉਹਨਾਂ ਨੇ।
ਤੇ ਇੱਥੋਂ ਦਾ ਜਿਹੜਾ ਤੁਹਾਡਾ ਕੰਮਕਾਰ ਦਾ ਸਟਰਕਚਰ ਆ, ਫਿਰ ਉਹਨੂੰ ਕਿਵੇਂ ਮੈਨੇਜ ਕਰਦੇ ਹੋ? ਕੰਮਕਾਰ ਕੀ ਹੈ?
ਜੀ, ਉਹਨਾਂ ਦਾ ਬਿਜ਼ਨਸ ਹੈਗਾ ਗਾ, ਬਟ ਹੁਣ ਇਹ ਜੋ ਇਹਨਾਂ ਨਾਲ ਹੋਈ ਹੈਗੀ, ਬਟ ਇੱਕ ਤਾਂ ਪਹਿਲੀ ਗੱਲ ਤਾਂ ਟਰਸਟ ਇਸ਼ੂ ਕ੍ਰੀਏਟ ਹੋ ਗਿਆ ਕਿ ਵੀਜ਼ਾ ਹੋਣ ਦੇ ਬਾਵਜੂਦ, 10 ਸਾਲ ਦਾ ਮਲਟੀਪਲ ਵੀਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਵਾਪਸ ਭੇਜ ਦਿੱਤਾ ਗਿਆ ਵਿਦਆਊਟ ਕਿਸੇ ਵੀ ਜਸਟੀਫਿਕੇਸ਼ਨ ਦੇ। ਬਸ ਕੋਈ ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ, ਵਾਰ ਵਾਰ ਰੀਜ਼ਨ ਵੀ ਪੁੱਛਿਆ ਗਿਆ, ਉਹਨਾਂ ਕੋਲ ਕੋਈ ਰੀਜ਼ਨ ਸਾਨੂੰ ਨਹੀਂ ਲੱਗਿਆ ਸੀ ਕੋਈ ਜਸਟੀਫਾਈ ਰੀਜ਼ਨ ਉਹਨਾਂ ਨੇ ਸਾਨੂੰ ਦੱਸਿਆ ਗਾ ਕਿ ਤੁਹਾਡੇ ਇਹ ਡਾਕੂਮੈਂਟ ਵਿੱਚ ਕਮੀ ਹੈ ਜਾਂ ਕੁਛ ਵੀ ਹੈਗਾ।
ਹੂੰ।
ਈਵਨ ਕਿ ਸਭ ਡਾਕੂਮੈਂਟ ਅਸੀਂ ਪ੍ਰੋਵਾਈਡ ਕੀਤੇ ਨੇ। ਬਾਕੀ ਕਿਸੇ ਵੀ ਆਫਿਸਰ ਬਾਰੇ ਜਾਂ ਕਿਸੇ ਵੀ ਬਾਰੇ ਆਪਾਂ ਕੋਈ ਕਮੈਂਟ ਨਹੀਂ ਕਰ ਸਕਦੇ ਕਿ ਉਹਨਾਂ ਦੇ ਮਾਇੰਡ ਵਿੱਚ ਕੀ ਚੱਲ ਰਿਹਾ।
ਡਾਕੂਮੈਂਟ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਡਾਕੂਮੈਂਟ ਦੇਖ ਕੇ ਉਹ ਸੰਤੁਸ਼ਟ ਹੋਏ ਕਿ ਡਾਕੂਮੈਂਟ ਜੈਨੂਅਨ ਆ?
ਹਾਂਜੀ, ਡਾਕੂਮੈਂਟ ਤਾਂ ਜੈਨੂਅਨ ਹੈਗੇ ਨੇ। ਪਹਿਲਾਂ ਤਾਂ ਉਹਨਾਂ ਨੇ ਕੁਛ ਵੀ ਨਹੀਂ ਕਿਹਾ ਹੈਗਾ, ਬਟ ਉਸ ਤੋਂ ਬਾਅਦ ਹੀ ਜਦੋਂ ਰਿਫਿਊਜੀ ਬਾਰੇ ਟਾਈਮ ਉਹਨਾਂ ਨੇ ਕਿਹਾ ਕਿ ਤੁਸੀਂ ਪਾਉਣਾ ਹੈ ਜਾਂ ਵਾਪਸ ਜਾਣਾ, ਤਾਂ ਮੇਰੇ ਹਸਬੈਂਡ ਨੇ ਸਿੱਧਾ ਮਨਾ ਕਰਤਾ ਰਿਫਿਊਜੀ ਲਈ। ਉਹਨਾਂ ਨੇ ਪੁੱਛਿਆ ਕਿ ਤੁਹਾਨੂੰ ਇੰਡੀਆ ਵਿੱਚ ਖਤਰਾ ਹੈਗਾ ਕੋਈ?
ਹੂੰ।
ਤਾਂ ਮੇਰੇ ਹਸਬੈਂਡ ਦਾ ਕਹਿਣਾ ਸੀ ਕਿ ਨਹੀਂ, ਮੈਨੂੰ ਕੋਈ ਖਤਰਾ ਨਹੀਂ ਹੈ, ਮੇਰੇ ਪਰਿਵਾਰ ਆ ਉੱਥੇ, ਮੇਰਾ ਬਿਜ਼ਨਸ ਹੈ, ਮੈਂ ਵਾਪਸ ਇੰਡੀਆ ਹੀ ਜਾਣਾ ਗਾ, ਮੈਂ ਜਸਟ ਇੱਥੇ ਘੁੰਮਣ ਫਿਰਨ ਲਈ ਹੀ ਆਇਆ ਕੁਛ ਦਿਨਾਂ ਲਈ, ਤੇ ਔਰ ਚਾਹੇ ਮੈਨੂੰ ਇੱਕ ਵੀਕ ਦੀ ਐਂਟਰੀ ਦੇ ਦਿੱਤੀ ਜਾਵੇ ਔਰ ਮੈਂ ਇੱਕ ਵੀਕ ਬਾਅਦ ਹੀ ਵਾਪਸ ਹੋ ਜਾਊਂਗਾ, ਮੇਰਾ ਕੋਈ ਰਹਿਣ ਦਾ ਪਰਪਜ਼ ਨਹੀਂ ਹੈਗਾ ਇੱਥੇ।
ਤੁਹਾਡਾ ਹਸਬੈਂਡ ਹੁਣ Canada ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਹੀ ਜਿਹੜਾ ਇਮੀਗ੍ਰੇਸ਼ਨ ਤੋਂ ਵਾਪਸ ਤੁਹਾਡੇ ਆ ਰਹੇ ਹੈ ਇੰਡੀਆ ਨੂੰ?
ਹਾਂਜੀ।
ਜੀ, ਠੀਕ ਹੈ ਜੀ, ਠੀਕ ਹੈ, thank you.